ਬੀਤੀ ਰਾਤ ਸੱਚਖੰਡ ਸ੍ਰੀ harmandir ਸਾਹਿਬ ਦੇ ਬਾਹਰ gurpreet singh ਨਾਮ ਦੇ ਨੌਜਵਾਨ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ ਸੀ ਤੇ ਸ਼੍ਰੀ darbar sahib ਦੇ ਬਾਹਰ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਦੇ ਨਜ਼ਦੀਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਗੁਟਕਾ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਇੱਕ ਨਵਾਂ ਮੋੜ ਆਇਆ ਹੈ, ਜਿਸ ਦੇ ਚੱਲਦਿਆਂ ਬੇਅਦਬੀ ਦੇ ਮੁਲਜ਼ਮ ਦੇ ਪਰਿਵਾਰਕ ਮੈਂਬਰ ਕੈਮਰੇ ਸਾਹਮਣੇ ਆਏ ਨੇ ਤੇ ਉਹਨਾਂ ਇਸ ਬੇਅਦਬੀ ਨੂੰ ਸਰਾਸਰ ਗਲਤ ਦੱਸਿਆ। ਇਸ ਨਾਲ ਉਹਨਾਂ ਵੱਲੋਂ ਮੁਲਜ਼ਮ ਦਾ ਮੈਡੀਕਲ ਕਰਾਉਣ ਦੀ ਗੱਲ ਆਖਦਿਆਂ ਕਿਹਾ ਗਿਆ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਿਹੜੇ ਮੁਲਜ਼ਮ ਨੌਜਵਾਨ gurpreet singh ਦੀ ਭੂਆ ਦਾ ਕਹਿਣਾ ਹੈ ਕਿ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਸ ਦੇ ਲਈ ਉਹ ਮੁਆਫੀ ਮੰਗਦੇ ਨੇ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਉਹਨਾਂ ਦਾ ਭਤੀਜਾ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਜਿਸ ਦੇ ਚੱਲਦਿਆਂ ਇਸ ਨੂੰ ਨਹੀਂ ਪਤਾ ਇਸ ਦੇ ਵੱਲੋਂ ਕੀ ਕੀਤਾ ਗਿਆ। ਉਹ ਆਪਣੇ ਭਤੀਜੇ ਦੀ ਮੰਦਭਾਗੀ ਇਸ ਘਟਨਾ ਦੇ ਲਈ ਮੁਆਫੀ ਮੰਗਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਕਿ ਜਾਂਚ ਕਰਾਈ ਜਾਵੇ। ਉਹਨਾਂ ਕਿਹਾ ਕਿ ਉਹਨਾਂ ਦੇ ਭਤੀਜੇ ਦੇ ਬਾਰੇ ਗੁਆਂਢ ਤੇ ਪਰਿਵਾਰ ਕੋਲੋਂ ਜਾਂਚ ਪੜਤਾਲ ਕੀਤੀ ਜਾਵੇ ਕਿ ਦਿਮਾਗੀ ਤੌਰ ਤੇ ਅਪਾਹਜ ਹੈ, ਕੁਝ ਸੋਚ ਸਮਝ ਨਹੀਂ ਸਕਦਾ, ਚਾਹੇ ਉਸਦਾ ਮੈਡੀਕਲ ਕਰਵਾ ਲਿਆ ਜਾਵੇ। ਤਾਂ ਇਸ ਸੰਬੰਧੀ ਮੁਲਜ਼ਮ ਨੌਜਵਾਨ gurpreet singh ਦੇ ਪਿਤਾ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਨਾਲ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ, ਪਰ ਉਹਨਾਂ ਦਾ ਬੱਚਾ 2014 ਤੋਂ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਸਦੇ ਇਲਾਜ ਦੇ ਲਈ ਹਰ ਇੱਕ ਸੰਭਵ ਉਪਰਾਲਾ ਵੀ ਕਰ ਰਹੇ ਨੇ, ਪਰ ਇਸ ਕਾਰਨ ਉਹ ਰਹਿਮ ਦੀ ਅਪੀਲ ਕਰਦੇ ਨੇ। ਤਾਂ ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਧਾਮੀ ਦਾ ਇਹ ਕਹਿਣਾ ਸੀ ਕਿ ਦੇਰ ਰਾਤ gurpreet singh ਨਾਮ ਦੇ ਵਿਅਕਤੀ ਨੇ ਗੁਟਕਾ ਸਾਹਿਬ ਦੇ ਅੰਗ ਪਾੜੇ ਨੇ, ਸ਼੍ਰੀ harmandir ਸਾਹਿਬ ਦੇ ਬਾਹਰ ਸੁੱਟੇ ਨੇ ਤੇ ਉੱਥੇ ਸੰਗਤਾਂ ਨੇ ਉਸ ਨੂੰ ਫੜਿਆ, ਉਸ ਦੀ ਕੁੱਟਮਾਰ ਕੀਤੀ ਅਤੇ ਫਿਰ ਪੁਲਿਸ ਨੂੰ ਸੌਂਪ ਦਿੱਤਾ। ਬਾਅਦ ਦੇ ਵਿੱਚ ਇਹ ਕਹਿਣਾ ਕਿ ਉਹ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੈ, ਕਿ ਠੀਕ ਹੈ ਜਾਂ ਨਹੀਂ, ਪਰ ਇਹ ਪੁੱਛਣਾ ਚਾਹੁੰਦੇ ਨੇ ਕਿ ਮਾਨਸਿਕ ਰੂਪ ਤੋਂ ਜਿਹੜੇ ਬਿਮਾਰ ਲੋਕ ਨੇ ਉਹ ਸਿਰਫ ਗੁਰੂ ਘਰਾਂ ਨੂੰ ਹੀ ਕਿਉਂ ਆਪਣਾ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਘੱਲੂਘਾਰਾ ਦੇ ਦਿਨ ਚੱਲ ਰਹੇ ਨੇ, ਜੋ ਮੁਲਜ਼ਮਾਂ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਹੋਣੀ ਚਾਹੀਦੀ ਹੈ। ਇਸ ਸੰਬੰਧੀ ਸਜ਼ਾਏ ਮੌਤ ਵਰਗਾ ਸਖਤ ਕਾਨੂੰਨ ਉਹਨਾਂ ਦਾ ਕਹਿਣਾ ਹੈ ਕਿ ਬਣਨਾ ਵੀ ਚਾਹੀਦਾ ਹੈ। ਬੀਤੀ ਰਾਤ ਸੱਚਖੰਡ ਸ੍ਰੀ harmandir ਸਾਹਿਬ ਦੇ ਬਾਹਰ gurpreet singh ਨਾਮ ਦੇ ਨੌਜਵਾਨ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ ਸੀ ਤੇ ਸ਼੍ਰੀ darbar sahib ਦੇ ਬਾਹਰ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਦੇ ਨਜ਼ਦੀਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਗੁਟਕਾ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਇੱਕ ਨਵਾਂ ਮੋੜ ਆਇਆ ਹੈ, ਜਿਸ ਦੇ ਚੱਲਦਿਆਂ ਬੇਅਦਬੀ ਦੇ ਮੁਲਜ਼ਮ ਦੇ ਪਰਿਵਾਰਕ ਮੈਂਬਰ ਕੈਮਰੇ ਸਾਹਮਣੇ ਆਏ ਨੇ ਤੇ ਉਹਨਾਂ ਇਸ ਬੇਅਦਬੀ ਨੂੰ ਸਰਾਸਰ ਗਲਤ ਦੱਸਿਆ। ਇਸ ਨਾਲ ਉਹਨਾਂ ਵੱਲੋਂ ਮੁਲਜ਼ਮ ਦਾ ਮੈਡੀਕਲ ਕਰਾਉਣ ਦੀ ਗੱਲ ਆਖਦਿਆਂ ਕਿਹਾ ਗਿਆ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਿਹੜੇ ਮੁਲਜ਼ਮ ਨੌਜਵਾਨ gurpreet singh ਦੀ ਭੂਆ ਦਾ ਕਹਿਣਾ ਹੈ ਕਿ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਸ ਦੇ ਲਈ ਉਹ ਮੁਆਫੀ ਮੰਗਦੇ ਨੇ, ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਉਹਨਾਂ ਦਾ ਭਤੀਜਾ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਜਿਸ ਦੇ ਚੱਲਦਿਆਂ ਇਸ ਨੂੰ ਨਹੀਂ ਪਤਾ ਇਸ ਦੇ ਵੱਲੋਂ ਕੀ ਕੀਤਾ ਗਿਆ। ਉਹ ਆਪਣੇ ਭਤੀਜੇ ਦੀ ਮੰਦਭਾਗੀ ਇਸ ਘਟਨਾ ਦੇ ਲਈ ਮੁਆਫੀ ਮੰਗਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਕਿ ਜਾਂਚ ਕਰਾਈ ਜਾਵੇ। ਉਹਨਾਂ ਕਿਹਾ ਕਿ ਉਹਨਾਂ ਦੇ ਭਤੀਜੇ ਦੇ ਬਾਰੇ ਗੁਆਂਢ ਤੇ ਪਰਿਵਾਰ ਕੋਲੋਂ ਜਾਂਚ ਪੜਤਾਲ ਕੀਤੀ ਜਾਵੇ ਕਿ ਦਿਮਾਗੀ ਤੌਰ ਤੇ ਅਪਾਹਜ ਹੈ, ਕੁਝ ਸੋਚ ਸਮਝ ਨਹੀਂ ਸਕਦਾ, ਚਾਹੇ ਉਸਦਾ ਮੈਡੀਕਲ ਕਰਵਾ ਲਿਆ ਜਾਵੇ। ਤਾਂ ਇਸ ਸੰਬੰਧੀ ਮੁਲਜ਼ਮ ਨੌਜਵਾਨ gurpreet singh ਦੇ ਪਿਤਾ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਨਾਲ ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ, ਪਰ ਉਹਨਾਂ ਦਾ ਬੱਚਾ 2014 ਤੋਂ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਸ ਦੇ ਇਲਾਜ ਦੇ ਲਈ ਹਰ ਇੱਕ ਸੰਭਵ ਉਪਰਾਲਾ ਵੀ ਕਰ ਰਹੇ ਨੇ, ਪਰ ਇਸ ਕਾਰਨ ਉਹ ਰਹਿਮ ਦੀ ਅਪੀਲ ਕਰਦੇ ਨੇ। ਤਾਂ ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਧਾਮੀ ਦਾ ਇਹ ਕਹਿਣਾ ਸੀ ਕਿ ਦੇਰ ਰਾਤ gurpreet singh ਨਾਮ ਦੇ ਵਿਅਕਤੀ ਨੇ ਗੁਟਕਾ ਸਾਹਿਬ ਦੇ ਅੰਗ ਪਾੜੇ ਨੇ, ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸੁੱਟੇ ਨੇ ਤੇ ਉੱਥੇ ਸੰਗਤਾਂ ਨੇ ਉਸ ਨੂੰ ਫੜਿਆ, ਉਸ ਦੀ ਕੁੱਟਮਾਰ ਕੀਤੀ ਅਤੇ ਫਿਰ ਪੁਲਿਸ ਨੂੰ ਸੌਂਪ ਦਿੱਤਾ। ਬਾਅਦ ਦੇ ਵਿੱਚ ਇਹ ਕਹਿਣਾ ਕਿ ਉਹ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੈ, ਕਿ ਠੀਕ ਹੈ ਜਾਂ ਨਹੀਂ, ਪਰ ਇਹ ਪੁੱਛਣਾ ਚਾਹੁੰਦੇ ਨੇ ਕਿ ਮਾਨਸਿਕ ਰੂਪ ਤੋਂ ਜਿਹੜੇ ਬਿਮਾਰ ਲੋਕ ਨੇ ਉਹ ਸਿਰਫ ਗੁਰੂ ਘਰਾਂ ਨੂੰ ਹੀ ਕਿਉਂ ਆਪਣਾ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਘੱਲੂਘਾਰਾ ਦੇ ਦਿਨ ਚੱਲ ਰਹੇ ਨੇ, ਜੋ ਮੁਲਜ਼ਮਾਂ ਦੇ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਹੋਣੀ ਚਾਹੀਦੀ ਹੈ। ਇਸ ਸੰਬੰਧੀ ਸਜ਼ਾਏ ਮੌਤ ਵਰਗਾ ਸਖਤ ਕਾਨੂੰਨ ਉਹਨਾਂ ਦਾ ਕਹਿਣਾ ਹੈ ਕਿ ਬਣਨਾ ਵੀ ਚਾਹੀਦਾ ਹੈ।